ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਵੀਰੇ ਪਿੰਡ ਭਾਈਰੂਪਾ ਲੋਕਲ ਵੀਡੀਓ ਆ, ਚੰਗੇ ਰਿਕਾਰਡ ਵਾਲੀ ਝੋਟੀ ਹੈਗੀ। ਬਾਈਆਂ ਨਾਲ ਕਰਾਵਾਂਗੇ ਗੱਲਬਾਤ, 5-4 ਦਿਨ ਹਜੇ ਬਾਕੀ ਹੈਗੀ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲੀ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਕਿਹੜਾ ਆ ਗਿਆ ਵੀਰੇ?
ਭਾਈ ਰੂਪਾ ਬਈ।
ਨੇੜੇ ਤੇੜੇ ਦੇ ਪਿੰਡ?
ਨੇੜੇ ਤੇੜੇ ਦੁੱਲੇ ਵਾਲਾ, ਸਲਾਦਪੁਰਾ, ਛੰਨਾ ਹੋ ਗਿਆ ਇੱਧਰ, ਫੂਲ
ਸਲਾਦਪੁਰਾ, ਠੀਕ ਆ ਵੀਰੇ। ਤੇ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਤੇ ਵੀਰੇ ਨੰਬਰ ਬੋਲੀ।
88476 65927।
ਠੀਕ ਹੈ ਵੀਰੇ, ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਤੇਰੀ, ਕਿਹੜਾ ਸੂਆ ਸੂਗੀ ਇਹ?
ਹਾਂਜੀ ਹਾਂਜੀ। ਇਹ ਵੀਰੇ ਦੂਜੇ ਸੂਏ ਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਸੀਗਾ?
ਪਹਿਲੇ ਸੂਈ 8 ਕਿਲੋ ਡੰਗ ਦਾ ਇਹਨੇ ਕੱਢਿਆ ਗਾ।
ਕੱਢਿਆ ਜਾਣੀ ਕਹਿਣ ਦੀ ਗੱਲ ਨਹੀਂ।
ਹਾਂ ਹਾਂ।
ਤੇ ਐਤਕੀ ਕੀ ਉਮੀਦ ਲਾਉਣੇ ਆਪਾਂ ਇਹ ਤੋਂ?
ਐਤਕੀ ਜਾਣੀ ਵੀ 18 18 ਪਲੱਸ ਜਾਊਗੀ।
5-4 ਦਿਨ ਬਾਕੀ ਆ।
5-4 ਦਿਨ ਹਜੇ ਸੂਣ ਦੇ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਸੀਗਾ?
ਮਾਂ ਦਾ ਇਹਦੀ ਤਾਂ 20 ਪਲੱਸ ਸੀਗਾ ਜੀ, ਉਹ ਪਿਛਲੇ ਸੂਈ ਵੇਚੀ, ਉਹਦੀ ਵੀਡੀਓ ਵੀ ਆਪਣੇ ਕੋਲੇ ਪਈ ਆ।
ਠੀਕ ਹੈ ਜੀ। ਤੇ ਕੀ ਇਹ ਕਿਹੜੇ ਦੀ?
ਹਾਂ, ਇਹ ਵੀਰੇ ਅਰਜਨ ਦੀ ਬੱਚੀ ਹੈ ਜੀ। ਹਾਂ, ਅਰਜਨ ਦੀ।
ਅਰਜਨ ਦੀ ਬੱਚੀ ਹੈ। ਸਟਰਾ ਵਗੈਰਾ ਤਾਂ ਤੁਹਾਡੇ ਕੋਲ ਹੁਣ ਇੰਨੇ ਚਿਰ ਦਾ ਕਾਹਦਾ ਹੋਣਾ। ਤੇ ਹੁਣ ਅੱਗੇ ਦੇ ਕਿਹੜਾ ਲੱਗਿਆ ਵਾ ਹੁਣ?
ਉਹ ਤਾਂ ਹਾਂ ਹੁਣ ਅੱਗੇ ਡਾਕਟਰ ਨੇ ਲਾਇਆ, ਗੁਰਪ੍ਰੀਤ ਡਾਕਟਰ ਲਾਉਂਦਾ ਹੁੰਦਾ ਜੀ।
ਉਹ ਕਨਫਰਮ ਕਰਕੇ ਦੱਸ ਦਿਓ ਅਗਲੇ ਨੂੰ।
ਹਾਂ, ਉਹ ਕਨਫਰਮ ਕਰਕੇ ਦੱਸ ਦਾਂਗੇ ਜੀ। ਜਾਣੀ ਇਹ ਆਪ ਇਹ ਅਰਜਨ ਦੀ ਬੱਚੀ ਹੈ ਜੀ।
ਠੀਕ ਆਹ ਦੇਖੋ ਵੀਰੇ, ਤੁਹਾਨੂੰ ਮੈਂ ਸਿੰਗ ਸੁੰਗ ਕਰਾਉਣਾ ਚੈੱਕ। ਕਿਆ ਬਾਤ ਝੋਟੀ ਆ, ਥਣ ਲੇਵਾ ਦੇਖੋ। ਤੇ ਹੁਣੇ ਵੀ ਜਿਹਨੂੰ ਆਪਾਂ HF ਵਾਲਾ ਹਵਾਨਾ ਕਹਿੰਦੇ ਆ ਨਾ, ਉਹ ਇਹਦੇ ਹੁਣ ਲੱਗਿਆ ਵਾ। ਕਰ ਲਓ ਚੈੱਕ, ਕੱਦ ਕਾਠ ਬਹੁਤ ਵੱਡਾ ਗਾ ਤੇ ਸਿੰਗ ਸੁੰਗ ਵੀ ਚੰਗਾ। ਕੱਢ ਲਾ ਵੀਰੇ, ਤੋਰ ਕੇ ਦਿਖਾ ਦਈਏ। 5-4 ਦਿਨ ਬਾਕੀ ਆ ਤੇ ਲੋਕਲ ਵੀਡੀਓ ਆ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ। ਆਹ ਦੇਖੋ ਵੀਰੋ, ਕਰ ਲਓ ਥਣ ਲੇਵਾ ਚੈੱਕ। ਝੋਟੀ ਜਿਹਨੂੰ ਆਪਾਂ ਕਹਿੰਦੇ ਨਾ ਰੇਲ ਗੱਡੀ ਦੇ ਇੰਜਣ ਜਿੱਡੀ, ਓਡੀ ਝੋਟੀ ਹੈਗੀ ਆ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਸਮਾਈ ਸਮੂਈ ਬਾਈਆਂ ਨੇ ਫੁੱਲ ਕਰੀ ਆ। ਆਹ ਦੇਖੋ ਜੀ, ਕੋਈ ਨਹੀਂ ਜੀ, ਇਧਰ ਨੂੰ ਲੈ ਚੱਲੋ। ਆਹ ਕਰੋ ਜੀ ਚੈੱਕ, ਇੱਕ ਨੰਬਰ ਝੋਟੀ ਆ। ਆਹ ਦੇਖੋ ਜੀ, ਆਹ ਦੇਖੋ ਵੀਰੋ, ਪੂਰੀ ਚੰਗੀ ਝੋਟੀ ਆ। ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ 'ਚ, ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ। ਸਿੰਗ ਸਾਲਾ ਇੱਕ ਨੰਬਰ, ਕਿਤੋਂ ਵੀ ਕੋਈ ਕਮਾ ਨਹੀਂ। ਵੀਰਾਂ ਦੀ ਚੋਈ ਵੀ ਆ ਪਿਛਲੀ ਵਾਰ, ਐ ਨਹੀਂ ਹੈਗਾ ਵੀ ਕੋਈ ਕਹਿਣ ਦੀ ਗੱਲ ਆ। 18 ਕਿਲੋ ਦੁੱਧ ਕਹਿੰਦੇ ਦੇਊਗੀ।
ਇਹਦਾ ਯਾਰ ਘਰੇ ਦੋ ਝੋਟੀਆਂ ਹੋਈਆਂ ਕਰਕੇ ਵੀ
ਠੀਕ ਆ ਵੀਰੇ, ਮੋੜ ਲਿਓ ਬਾਈ।
ਇਹ ਸੀਗੇ।
ਆਹ ਦੇਖੋ ਜੀ, ਤੋਰਾ ਤਾਰਾ ਕਰ ਲਓ ਚੈੱਕ। ਝੋਟੀ ਇੱਕ ਨੰਬਰ ਤੇ ਪੂਰੀ ਵਧੀਆ। ਆਹ ਦੇਖੋ ਜੀ, ਥਣ ਲੇਵਾ ਦੇਖੋ ਥੱਲੇ, ਕਿਆ ਬਾਤ ਆ। 5-4 ਦਿਨ ਬਾਕੀ ਤੇ ਪੂਰੀ ਹੋਈ ਚੰਗੀ ਹੈਗੀ। ਕਰੋ ਜੀ ਚੈੱਕ।
ਪੂਰੀ ਚੰਗੀ ਝੋਟੀ ਆ। ਆਈਂ ਬਾਈ ਮਾੜਾ ਜਿਹਾ ਫਿਰ। ਤੇ ਵੀਰੇ ਰੇਟ ਇਹਦਾ ਫੋਨ ਤੇ ਹੋਊਗਾ?
ਹਾਂ, ਰੇਟ ਬਈ ਜਾਇਜ਼ ਰੇਟ ਤੇ ਫੋਨ ਤੇ ਕਰਾਂਗੇ।
ਹੋਊ ਜਮਾ ਜਾਇਜ਼? ਨਹੀਂ, ਦੁੱਧ ਇਹ ਕੱਢਦੀ ਹੈਗੀ, ਇੰਨਾ ਕੋਈ ਕਹਿਣ ਦੀ ਗੱਲ ਨਹੀਂ। ਪਿਛਲੀ ਵਾਰ ਤੁਹਾਡਾ ਚੋਇਆ ਵਾ, ਕਿਹੜਾ ਇਹ ਲਿਆਂਦੀ ਵੀ ਆ ਤੁਹਾਡੀ?
ਚੋਇਆ ਵਾ, ਘਰ ਦੀ ਹੈ ਜੀ ਇਹ, ਘਰ ਦੀ।
ਮੁੱਲ ਜਮਾ ਜਾਇਜ਼। ਨੰਬਰ ਫੇਰ ਬੋਲ ਦੇ ਵੀਰੇ।
88476।
ਪਿੰਡ ਭਾਈਰੂਪਾ ਆ ਗਿਆ।
ਪਿੰਡ ਭਾਈ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਂਤਪੁਰਾ।
ਹਾਂਜੀ ਹਾਂਜੀ।
ਆ ਫੇਰ ਦੇਖੋ ਵੀਰੇ, ਸਿੰਗ ਸੱਲਾ ਕਰੋ ਇਹਦਾ ਚੈੱਕ। ਤੇ ਥਣ ਲੇਵਾ ਇੱਕ ਨੰਬਰ ਆ। ਚਵਾਈ ਚਬੂਈ ਦੀ ਜਮਾ ਪੋਲੀ ਆ ਵੀਰੇ?
ਜਮਾ ਬਈ ਇੱਕ ਨੰਬਰ।
ਠੀਕ। ਐਤਕੀ ਜਾਣੀ 18 19 ਕਿਲੋ ਤੋਂ ਪਲੱਸ ਚੱਲਣਾ ਹੀ ਚੱਲਣਾ ਇਹਨੇ।
ਹਾਂਜੀ।
ਬਾਕੀ ਦੇ ਚੰਗੇ ਰਿਕਾਰਡ ਵਾਲੀ ਆ।
ਹਾਂਜੀ।
ਕਰ ਲਿਓ ਬਾਈਆਂ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।